ਨੂੰ ਸ੍ਰੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸਾਡੇ ਕੌਮ ਦੇ ਮਸੀਹਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਮੂਰਤੀ ਦੇ ਨਾਲ ਛੇੜਛਾੜ ਹੋਈ ਹੈ। ਸੋ ਛੱਬੀ ਤਰੀਕ ਨੂੰ ਜੋ ਕਿ ਸਾਡਾ ਦੇਸ਼ ਆਜ਼ਾਦ ਹੋਇਆ ਸੀ ਅਤੇ ਛੱਬੀ ਤਰੀਕ ਨੂੰ ਸਾਡੇ ਕੌਮ ਦੇ ਮਸੀਹਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਜਿਨ੍ਹਾਂ ਦੀ ਮੂਰਤੀ ਦੇ ਨਾਲ ਬਹੁਤ ਹਲਚਲ ਹੋਈ ਹੈ। ਬਾਬਾ ਸਾਹਿਬ ਤੇਰੀ ਸ਼ਾਨ ਤੇ, ਬਾਬਾ ਸਾਹਿਬ ਤੇਰੀ ਸ਼ਾਨ ਤੇ, ਇੱਕੀ ਚੁੱਕੀ ਚੱਕ ਦਿਆਂਗੇ, ਇੱਕੀ ਚੁੱਕੀ ਚੱਕ ਦਿਆਂਗੇ।
ਡਿਪਟੀ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਸਾਡੇ ਕੁਝ ਪਤਵੰਤੇ ਇਹਨਾਂ ਨੂੰ ਮੰਗ ਪੱਤਰ ਦੇਣਗੇ, ਸੋ ਇਹ ਮੰਗ ਪੱਤਰ ਉੱਤੇ ਉੱਤੇ ਉੱਪਰ ਮੁੱਖ ਮੰਤਰੀ ਜਾਂ ਗਵਰਨਰ ਤੱਕ ਪਹੁੰਚਾਇਆ ਜਾਵੇ ਤਾਂ ਕਿ ਸਾਨੂੰ ਇਸ ਦਾ ਇਨਸਾਫ ਮਿਲ ਸਕੇ। ਜੈ ਭੀਮ, ਜੈ ਭਾਰਤ।
ਸੋ ਸਾਡੇ ਐਮਸੀ ਸਾਹਿਬ ਜੀ ਨੂੰ ਬੇਨਤੀ ਹੈ, ਕਿਰਪਾ ਕਰਕੇ ਅੱਗੇ ਆਉਣ ਦੀ ਕਿਰਪਾਲਤਾ ਕਰੋ ਜੀ। ਵਾਲਮੀਕ ਭਾਈਚਾਰਾ ਅਤੇ ਥੋੜ੍ਹਾ ਜਿਹਾ ਖੁੱਲੇ ਹੋ ਜਾਓ, ਖੁੱਲੇ ਹੋ ਜਾਓ ਬੰਦੇ ਨੇ, ਕਿਉਂਕਿ ਜੋ ਇਹ ਮੰਗ ਪੱਤਰ ਹੈ, ਇੱਕ ਮਿੰਟ ਜੀ।
ਹੋ ਜਾਓ, ਹੋ ਜਾਓ, ਹੋਰ ਖੁੱਲੇ ਹੋ।
ਬਾਬਾ ਸਾਹਿਬ ਤੇਰੀ ਸ਼ਾਨ ਤੇ, ਬਾਬਾ ਸਾਹਿਬ ਤੇਰੀ ਸ਼ਾਨ ਤੇ, ਬਾਬਾ ਸਾਹਿਬ ਦੀ ਮੂਰਤੀ ਦੇ ਕਾਤਲਾਂ ਨੂੰ ਫਾਂਸੀ ਕਰਾਓ, ਫਾਂਸੀ ਕਰੋ, ਫਾਂਸੀ ਕਰੋ। ਬਾਬਾ ਸਾਹਿਬ ਦੀ ਮੂਰਤੀ ਦੇ ਕਾਤਲਾਂ ਨੂੰ ਫਾਂਸੀ ਕਰਾਓ, ਫਾਂਸੀ ਕਰੋ, ਫਾਂਸੀ ਕਰੋ। ਬਾਬਾ ਸਾਹਿਬ ਤੇਰੀ ਸ਼ਾਨ ਤੇ, ਬਾਬਾ ਸਾਹਿਬ ਤੇਰੀ ਸ਼ਾਨ ਤੇ।
ਪਹਿਰਾ ਦਿਆਂਗੇ ਠੋਕ ਕੇ।
ਸੋ ਬਹੁਤ ਬਹੁਤ ਧੰਨਵਾਦ ਸਾਡੇ ਡੀਐਸਪੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਬਹੁਤ ਬਹੁਤ ਧੰਨਵਾਦ ਹੈ ਸਮੂਹ ਨਗਰ ਨਿਵਾਸੀਆਂ ਦਾ, ਸਮੂਹ ਭਾਈਚਾਰੇ ਦਾ ਜੋ ਕਿ।